ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਰਾਗ ਪੰਜਵੇਂ ਪਾਤਸ਼ਾਹ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੇ ਜਾਂ ਕੋ ਓਟ ਤੁਹਾਰੀ। ਹਰੀ ਪਰਮਾਤਮਾ ਨਾਲੋਂ ਵਿਛੜਿਆ ਜਾਂ ਹਰੀ ਪਰਮਾਤਮਾ ਨੂੰ ਪਿਆਰਿਓ ਵਿਸਾਰਿਆ, ਮਨੁੱਖ ਸਦਾ ਹੀ ਖੱਜਲ ਖੁਆਰ ਹੁੰਦਾ ਹੈ। ਪਰ ਜੋ ਸੁਚੇਤ ਹੋ ਕੇ ਪਰਮੇਸ਼ਰ ਦਾ ਓਟ ਆਸਰਾ ਲੈਂਦੇ ਨੇ, ਸਤਿਗੁਰੂ ਕਹਿੰਦੇ ਕਿ ਉਹਨਾਂ ਨੂੰ ਕਦੇ ਧੋਖਾ ਨਹੀਂ ਆ ਸਕਦਾ, ਜਿਨ੍ਹਾਂ ਨੇ ਸਤਿਗੁਰੂ ਦਾ ਓਟ ਆਸਰਾ ਲਿਆ। ਸਿਮਰਨ ਕਰਨਾ, ਪਰਮੇਸ਼ਰ ਨਾਲ ਜੁੜਨਾ, ਤਰ੍ਹਾਂ ਤਰ੍ਹਾਂ ਦੇ ਧਰਮ ਤੇ ਤਰ੍ਹਾਂ ਤਰ੍ਹਾਂ ਦੀਆਂ ਵਿਧੀਆਂ ਔਰ ਵੱਖੋ ਵੱਖਰੇ ਧਰਮਾਂ ਅਨੁਸਾਰ ਦੁਨੀਆ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਦੀਆਂ ਨੇ, ਜਾਪ ਕਰਦੀਆਂ ਨੇ। ਰਸਤੇ ਵੱਖ-ਵੱਖ ਹੋ ਸਕਦੇ ਨੇ, ਲੇਕਿਨ ਨਿਸ਼ਾਨਾ ਇੱਕ ਹੀ ਹੈ। ਪਰ ਸਭ ਤੋਂ ਉੱਤਮ ਧਰਮ, ਸਭ ਤੋਂ ਉੱਚਾ ਸੁੱਚਾ ਧਰਮ, ਜਿਸ ਦੀ ਬਰਾਬਰਤਾ ਕਦੀ ਵੀ ਨਹੀਂ ਹੋ ਸਕਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਤਨਾ ਸੁਖਾਲਾ ਰਸਤਾ ਹੈ। ਇੱਕ ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਗੁਰਮੁਖਾਂ ਦੀ ਬਾਣੀ ਹੈ। ਔਰ ਦੂਸਰੇ ਬੰਨੇ ਪਿਆਰਿਓ, ਵੱਖੋ ਵੱਖਰੇ ਧਰਮਾਂ ਦੇ ਵਿੱਚ ਵੱਖੋ ਵੱਖਰੇ ਦੇਵਤੇ ਨੇ, ਦੇਵੀਆਂ ਨੇ, ਜਿਨ੍ਹਾਂ ਨੂੰ ਲੋਕ ਮੰਨਦੇ ਨੇ। ਆਪ ਹੁਣ ਵੀ ਚੱਲਦਾ ਦੇਖ ਰਹੇ ਹੋ, ਕੁੰਭ ਦਾ ਮੇਲਾ ਚੱਲਦਾ ਪਿਆ ਪ੍ਰਯਾਗ ਰਾਜ ਦੇ ਸਥਾਨ ਦੇ ਉੱਤੇ, ਜਿੱਥੇ ਤਿੰਨ ਨਦੀਆਂ ਇਕੱਤਰ ਹੁੰਦੀਆਂ ਨੇ। ਇਹ ਜਿਹੜਾ ਕੁੰਭ ਹੈ ਪਿਆਰਿਓ, ਬਾਰਾਂ ਸਾਲ ਬਾਅਦ ਹੁੰਦਾ। ਇੱਕ ਅਰਧ ਕੁੰਭ ਹੁੰਦਾ, ਉਹ ਛੇਆਂ ਸਾਲਾਂ ਬਾਅਦ ਹੁੰਦਾ। ਇੱਕ ਮਹਾ ਕੁੰਭ ਹੁੰਦਾ ਹੈ। ਕਹਿਣ ਦਾ ਭਾਵ ਕਿ ਉਹ ਤ੍ਰਿਵੇਣੀ ਸੰਗਮ ਦੇ ਉੱਤੇ ਜਾ ਕੇ ਦੁਨੀਆ ਇਸ਼ਨਾਨ ਕਰਦੀ ਹੈ, ਕਰੋੜਾਂ ਦੁਨੀਆ ਉੱਥੇ ਪਹੁੰਚਦੀ।
ਅਸੀਂ ਕਿਸੇ ਤੇ ਕਟਾਕਸ਼ ਨਹੀਂ ਕਰਦੇ। ਕਰੋੜਾਂ ਦੁਨੀਆ ਆਵੇਗੀ ਉੱਥੇ ਤੇ ਉੱਥੇ ਪ੍ਰਬੰਧ ਉਹੋ ਜਿਹਾ ਹੀ ਹੋਵੇਗਾ ਪਿਆਰਿਓ। ਉਸ ਤਰਵੈਣੀ ਸੰਗਮ ਦਾ ਹਾਲ ਟੀਵੀਆਂ ਤੇ ਵਿਖਾਉਂਦੇ ਨੇ, ਗੰਦਗੀ ਬੇਅੰਤ ਹੈ। ਉਸ ਗੰਦਗੀ ਦੇ ਵਿੱਚ ਲੋਕ ਸੁੱਚਮ ਵਾਸਤੇ ਇਸ਼ਨਾਨ ਕਰਨ ਜਾਂਦੇ। ਤੇ ਸਾਡਾ ਧਰਮ ਕਿਉਂ ਉੱਤਮ ਹੈ? ਕਿਉਂਕਿ ਭਾਈ ਗੁਰਦਾਸ ਜੀ ਲਿਖਦੇ ਨੇ, ਐਸਾ ਪੁੰਨ ਇੱਕ ਗੁਰਸਿੱਖ ਕੋ ਨਿਭਾਏ ਜੀਉ। ਕਿੱਡੀ ਵੱਡੀ ਗੱਲ ਵੇਖੋ, ਪੰਜ ਵਾਰ ਗੰਗਾ ਦਾ ਇਸ਼ਨਾਨ ਹੋਵੇ ਤੇ ਪੰਜ ਵਾਰ ਹੀ ਪ੍ਰਯਾਗ ਰਾਜ, ਜਿੱਥੇ ਪਿਆਰਿਓ ਲੋਕ ਸੰਗਮ ਦੇ ਉੱਤੇ ਇਸ਼ਨਾਨ ਕਰਨ ਜਾਂਦੇ ਨੇ, ਤੇ ਜੇ ਪੰਜ ਮਹਾਕੁੰਭਾਂ ਦੇ ਵਿੱਚ ਬਾਰਾਂ ਪੰਜ ਸੱਠ ਸੱਠਾਂ ਸਾਲਾਂ 'ਚ ਪੂਰਾ ਹੋਣਾ ਹੈ। ਤੇ ਸਤਿਗੁਰੂ ਦੇ ਸੇਵਕ ਭਾਈ ਗੁਰਦਾਸ ਜੀ ਲਿਖਦੇ ਨੇ, ਜੇ ਇੱਕ ਗੁਰਸਿੱਖ ਨੂੰ ਸੋਧਨਾ ਦੇ ਨਾਲ ਘਰੇ ਇਸ਼ਨਾਨ ਕਰਾ ਲਈਏ ਤੇ ਉਹ ਉਹਨਾਂ ਦੇ ਬਰਾਬਰ ਆ। ਪੰਜਾਂ ਵਾਰਾਂ ਦੇ, ਪੰਜਾਂ ਗੇੜਾਂ ਦੇ ਪੰਜ ਵਾਰ ਪ੍ਰਾਗ ਦੇ ਇਸ਼ਨਾਨ ਕਰ ਲਈਏ, ਪੰਜ ਵਾਰਾਂ ਗੰਗਾ ਦੇ ਇਸ਼ਨਾਨ ਕਰ ਲਈਏ, ਇੱਕ ਸਿੱਖ ਨੂੰ ਇਸ਼ਨਾਨ ਕਰਵਾ ਲਈਏ, ਉਹਦੇ ਬਰੋਬਰ ਹੈ। ਸਮਝ ਦੀ ਗੱਲ। ਸੋ ਕਹਿਣ ਦਾ ਭਾਵ ਕਿ ਸਤਿਗੁਰੂ ਲਿਖਦੇ, ਤਾਂ ਕੋ ਧੋਖਾ ਕਹਾਂ ਵਿਆਪੀ ਜਾਂ ਕੋ ਓਟ ਤੁਹਾਰੀ। ਤੇ ਜਿਹੜਾ ਗੁਰੂ ਦੇ ਆਸਰੇ ਤੇ ਚੱਲਦਾ ਪਿਆਰਿਓ, ਉਹ ਕਦੀ ਧੋਖਾ ਨਹੀਂ ਖਾਂਦਾ, ਸਹੀ ਢੰਗ ਨਾਲ ਚੱਲਦਾ ਹੈ ਤੇ ਸਤਿਗੁਰੂ ਦੇ ਸਿਮਰਨ ਦਾ ਪਾਤਰ ਬਣਦਾ ਹੈ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜ਼ਾਰੀ। ਸਿਮਰਨ ਵੇ ਹੋਣਾ ਜਿਹੜਾ ਪਿਆਰਿਓ ਜੀਵਨ ਆ ਨਾ, ਸੱਪ ਦੀ ਨਿਆਈ ਆ। ਜਿਵੇਂ ਸੱਪ ਜ਼ਹਿਰ ਦਾ ਬਣਾ ਸਕਦਾ, ਉਹਦੇ ਕੋਲੋਂ ਅੰਮ੍ਰਿਤ ਦੀ ਆਸ ਨਹੀਂ ਰੱਖੀ ਜਾ ਸਕਦੀ, ਚਾਹੇ ਜਿਤਨੀ ਮਰਜ਼ੀ ਉਮਰ ਲੰਮੀ ਭੋਗ ਲਵੇ। ਲਗਾਤਾਰ ਆਪਣੇ YouTube ਤੇ ਪਿਆਰਿਓ ਜਿਵੇਂ ਕਿ ਚੱਲਦੀ ਪਈ ਹੈ ਲੜੀ ਸਿੱਧਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰ ਚਰਚਾ, ਇਸੇ ਤਰ੍ਹਾਂ ਹੀ ਹੁਣ ਸਤਿਗੁਰੂ ਬਾਣੀ ਦੇ ਵਿੱਚ ਲਿਖਦੇ, ਨਗਨ ਫਿਰਤ ਜੋ ਪਾਈਏ ਜੋਗ। ਤੇ ਪਿਆਰਿਓ ਜਿਵੇਂ ਉੱਥੇ ਨਾਗੇ ਸਾਧੂ ਫਿਰਦੇ ਨੇ, ਕਿਉਂਕਿ ਉਹਨਾਂ ਦਾ ਧਰਮ ਹੈ, ਉਹਨਾਂ ਨੂੰ ਪ੍ਰਵਾਨ, ਸਾਡਾ ਧਰਮ ਸਾਨੂੰ ਪ੍ਰਵਾਨ। ਪਰ ਪਿਆਰਿਓ ਜੇ ਨੰਗੇ ਫਿਰ ਕੇ ਪਰਮਾਤਮਾ ਦੀ ਕਿਰਪਾ ਮਿਲਣੀ ਹੋਵੇ ਨਾ, ਤੇ ਪਸ਼ੂ ਨੇ, ਪੰਛੀ ਨੇ, ਜੰਗਲ ਦੇ ਵਿੱਚ ਕਿੰਨੇ ਜਾਨਵਰ ਨੇ, ਉਹ ਰੱਬ ਨੂੰ ਪਹਿਲਾਂ ਪਾ ਲੈਂਦੇ।
ਤੇ ਜੇ ਇਸ ਤਰ੍ਹਾਂ ਕੁੰਭ ਦੇ ਇਸ਼ਨਾਨ ਦੇ ਨਾਲ ਜੀਵਨ ਸੁਵਰਦਾ ਹੋਵੇ, ਤੇ ਗੁਰਬਾਣੀ 'ਚ ਸਤਿਗੁਰੂ ਲਿਖਦੇ, ਜਲ ਤੇ ਮੇਢਕ ਜੇ ਨਿਤ ਨਹਾਵੇ। ਡੱਡੂ ਹਰ ਵੇਲੇ ਪਾਣੀ ਦੇ ਵਿੱਚ ਰਹਿੰਦਾ, ਫਿਰ ਉਹ ਤਰ ਜਾਵੇ, ਫਿਰ ਡੱਡੂ ਦੀ ਜੂਨ 'ਚ ਕਿਉਂ ਆਉਂਦਾ? ਕਹਿਣ ਦਾ ਭਾਵ ਕਿ ਸਤਿਗੁਰਾਂ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਹੈ। ਕੱਪੜਾ ਹੈ ਸਾਡਾ ਤਨ ਢੱਕਣ ਵਾਸਤੇ, ਸਾਡੀ ਇੱਜ਼ਤ ਹੈ, ਸਾਡੀ ਆਬਰੂ ਹੈ, ਸਾਡਾ ਸਰੀਰਕ ਢੱਕਣ ਹੈ। ਸੋ ਕਹਿਣ ਦਾ ਭਾਵ ਕਿ ਜਿਸ ਤਰੀਕੇ ਦੇ ਨਾਲ ਉੱਥੇ ਸਾਧੂ ਆਪਣੇ ਕਰਤੱਵ ਵਿਖਾਉਂਦੇ ਨੇ ਪਿਆਰਿਓ, ਉਹ ਉਹਨੂੰ ਵੇਖ ਕੇ ਹਿੰਦੂ ਧਰਮ ਵਾਲੇ ਹੀ ਇਸ ਗੱਲ ਨੂੰ ਮਾੜਾ ਸਮਝਦੇ ਨੇ ਵੀ ਇਹ ਕਿਸ ਤਰੀਕੇ ਦੇ ਅਡੰਬਰ ਰਚ ਰਹੇ ਨੇ। ਜਿਸ ਵੇਲੇ ਗੁਰੂ ਗੋਰਖਨਾਥ ਨਾਲ ਭੇਟ ਵਾਰਤਾ ਹੋਈ ਸੀ ਨਾ, ਤੇ ਗੋਰਖਨਾਥ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਹੈ ਬਾਲੇ, ਕਿ ਤੂੰ ਇਹ ਜਿਹੜਾ ਜੀਵਨ ਹੈ, ਗ੍ਰਸਤੀ ਜੀਵਨ ਬਤੀਤ ਕਰ ਰਹੇ ਹੋ, ਇਹ ਜੀਵਨ ਜਿਹੜਾ ਹੈ ਇਹ ਸਹੀ ਨਹੀਂ ਹੈ। ਸਾਡੇ ਵਾਂਗੂ ਵਿਚਰੋ। ਤੁਸੀਂ ਗ੍ਰਸਤੀ ਜੀਵਨ ਨੂੰ ਛੱਡ ਕੇ, ਘਰ-ਬਾਰ ਛੱਡ ਕੇ, ਮਾਂ ਪਿਓ ਛੱਡ ਕੇ, ਹਰ ਇੱਕ ਚੀਜ਼ ਨੂੰ ਛੱਡ ਕੇ ਸਾਡੇ ਵਾਲਾ ਜੀਵਨ ਜਿਉ, ਇਹ ਉੱਤਮ ਜੀਵਨ ਹੈ। ਤੇ ਸਤਿਗੁਰਾਂ ਨੇ ਸਮਝਾਉਣਾ ਕੀਤਾ, ਕਹਿੰਦੇ ਭਲਿਓ, ਜਿਹੜਾ ਤੁਹਾਨੂੰ ਇਹ ਜੀਵਨ ਮਿਲਿਆ, ਮਿਲਿਆ ਕਿੱਥੋਂ? ਮਾਂ ਪਿਓ ਤੋਂ। ਤੁਹਾਡੇ ਮਾਂ ਪਿਓ ਹੋਏ, ਤੁਹਾਡਾ ਜਨਮ ਹੋਇਆ, ਅੱਜ ਤੁਸੀਂ ਸਾਧੂ ਬਣ ਕੇ ਬਹਿ ਗਏ ਹੋ, ਜਣਿਆ ਤਾਂ ਮਾਂ ਪਿਓ ਹੀ ਆ ਨਾ। ਤੇ ਜੇ ਤੁਹਾਡਾ ਜੀਵਨ ਇਸ ਤਰੀਕੇ ਨਾਲ ਚੱਲਦਾ ਹੈ ਤੇ ਫਿਰ ਤੁਸੀਂ ਇਹ ਦੱਸੋ ਵੀ ਜਦੋਂ ਪ੍ਰਸ਼ਾਦਾ ਛਕਦੇ ਹੋ, ਮੰਗ ਕੇ ਛਕਦੇ ਹੋ, ਘਰਾਂ 'ਚ ਜਾ ਕੇ ਛਕਦੇ ਹੋ, ਕਿਹਦੇ ਹੱਥਾਂ ਦਾ ਪੱਕਿਆ ਖਾਂਦੇ ਹੋ? ਕਹਿਣ ਲੱਗੇ ਮਾਈਆਂ ਦਾ ਪੱਕਿਆ ਹੀ। ਤੇ ਕਹਿੰਦੇ ਫੇਰ ਤੁਸੀਂ ਕਿਵੇਂ ਮਾੜਾ ਗਿਣਦੇ ਹੋ? ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਹਿਣ ਦਾ ਭਾਵ ਕਿ ਸਾਡੇ ਧਰਮ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਐਸੀ ਸਿੱਖਿਆ ਦਿੱਤੀ ਕਿ ਤੁਸੀਂ ਗ੍ਰਹਿਸਤੀ ਜੀਵਨ ਜਿਉ ਕੇ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਸਕਦੇ ਹੋ। ਹਾਥ ਪਾਉ ਸਭ ਕਾਮ ਸਾਜ, ਚੀਤ ਨਿਰੰਜਨ ਨਾਲ। ਭਗਤਾਂ ਨੇ ਵੀ ਇਹੀ ਸਮਝਾਉਣਾ ਕੀਤਾ। ਤੇ ਜੇ ਪਿਆਰਿਓ ਨੰਗੇ ਫਿਰ ਕੇ ਕੱਪੜਿਆਂ ਤੋਂ ਬਗੈਰ ਆਪਣੀ ਦੇਹੀ ਨੂੰ ਖਪਾ ਕੇ ਕੰਡਿਆਂ ਦੇ ਉੱਤੇ ਸੌਂ ਕੇ ਜੇ ਕਿਤੇ ਪਰਮਾਤਮਾ ਦੀ ਭਗਤੀ ਮਿਲ ਜਾਵੇ ਤੇ ਮੁਸ਼ਕਲ ਗੱਲ, ਮੈਂ ਤਾਂ ਮੰਨਦਾ ਨਹੀਂ ਇਸ ਗੱਲ ਨੂੰ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋ ਹਾਰੀ। ਤੇ ਜੇ ਪਿਆਰਿਓ ਨਵਾਂ ਖੰਡਾਂ ਦਾ ਰਾਜ ਵੀ ਮਿਲ ਜੇ ਸਾਰੀ ਧਰਤੀ ਦਾ, ਤੇ ਜੇ ਸਿਮਰਨ ਸਹੀ ਢੰਗ ਨਾਲ ਨਹੀਂ ਹੋਇਆ ਤੇ ਪਰਮੇਸ਼ਰ ਦੀ ਕਿਰਪਾ ਨਹੀਂ ਹੋਣੀ।
ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾਂ ਕੋ ਕਿਰਪਾ ਧਾਰੀ। ਪਰ ਜੀਵ ਦੇ ਵਸ ਵੀ ਕੀ ਵਿਚਾਰੇ ਦੇ। ਗੁਣਾਂ ਦੇ ਖਜ਼ਾਨੇ ਦੇ ਗੁਣ ਕੌਣ ਗਾ ਸਕਦਾ ਹੈ? ਗੁਣਾਂ ਦੇ ਖਜ਼ਾਨੇ ਦੇ ਗੁਣ ਉਹੀ ਗਾ ਸਕਦਾ ਹੈ ਪਿਆਰਿਓ, ਜਿਸ ਤੇ ਸਤਿਗੁਰੂ ਕਿਰਪਾ ਕਰਨ, ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਜਿਨੇ ਗੁਣ ਗਾਏ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਉਹੀ ਸੁਖੀਆ ਹੈ, ਉਹੀ ਧੰਨ ਹੈ ਤੇ ਉਸ ਦਾ ਜਨਮ ਸਫਲ ਹੈ ਤੇ ਅਸੀਂ ਉਹਦੇ ਤੋਂ ਬਲਿਹਾਰ ਜਾਂਦੇ ਹਾਂ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।